ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਭਗਤ ਸਿੰਘ ਸੰਧੂ ਦੀ ਖਾਸ ਰਿਪੋਰਟ। ਗੁਰੂ ਸਾਹਿਬਾਨ ਤੋਂ ਲੈ ਕੇ ਸਮੇਂ-ਸਮੇਂ ਤੇ ਗੁਰਸਿੱਖਾਂ ਨੇ ਬਹੁਤ ਮਹਾਨ ਕੁਰਬਾਨੀਆਂ ਕੀਤੀਆਂ। ਬਾਬਾ ਬੰਦਾ ਸਿੰਘ ਬਹਾਦਰ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਵੀ ਕਾਇਮ ਕੀਤਾ। ਅੰਗਰੇਜ਼ਾਂ ਦੇ ਜ਼ੁਲਮ ਖਿਲਾਫ ਗਦਰ ਲਹਿਰ 1914 ਤੋਂ 1915 ਵਿੱਚ ਅਮਰੀਕਾ ਤੋਂ ਸ਼ੁਰੂ ਹੋ ਕੇ ਪੂਰੇ ਭਾਰਤ ਅਤੇ ਖਾਸ ਕਰਕੇ ਪੰਜਾਬ ਵਿੱਚ ਬਹੁਤ ਪ੍ਰਭਾਵਸ਼ਾਲੀ ਰਹੀ। ਗਦਰੀ ਬਾਬਿਆਂ ਨੇ ਲੋਕਾਂ ਦੇ ਹੱਕਾਂ ਲਈ ਬਹੁਤ ਜਹਿਦ ਕੀਤੀ, ਫਾਂਸੀਆਂ ਹੋਈਆਂ, ਲੰਮੀਆਂ ਕੈਦਾਂ ਕੱਟੀਆਂ, ਜਾਇਦਾਦਾਂ ਜ਼ਬਤ ਹੋ ਗਈਆਂ, ਪਰ ਗਦਰੀ ਬਾਬੇ ਸੰਘਰਸ਼ ਕਰਦੇ ਰਹੇ। ਸਮੇਂ ਦੇ ਗੇੜ ਨਾਲ ਅੱਜ ਅਸੀਂ ਅਵੇਸਲੇ ਹੋ ਰਹੇ ਹਾਂ, ਪੜ੍ਹਨਾ ਸੁਣਨਾ ਛੱਡ ਦਿੱਤਾ ਹੈ, ਸਮਾਜਿਕ ਕੁਰੀਤੀਆਂ ਦੇ ਸ਼ਿਕਾਰ ਹੋ ਰਹੇ ਹਾਂ। ਗੁਰੂ ਸਾਹਿਬਾਨ, ਗੁਰਸਿੱਖਾਂ, ਸ਼ਹੀਦਾਂ ਨੇ ਜੋ ਘਾਲਨਾਵਾਂ ਸਾਡੇ ਲਈ ਘਾਲੀਆਂ, ਸਾਡੀਆਂ ਮੌਜੂਦਾ ਪੀੜ੍ਹੀਆਂ ਬਿਲਕੁਲ ਭੁੱਲਦੀਆਂ ਜਾ ਰਹੀਆਂ ਹਨ। ਨਗਰ ਦਦੇਹਰ ਸਾਹਿਬ ਦੇ ਗਦਰ ਲਹਿਰ ਦੇ ਮੋਢੀ ਸ਼੍ਰੀ ਮਾਨ ਬਾਬਾ ਵਿਸਾਖਾ ਸਿੰਘ ਜੀ, ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਬਿਸ਼ਨ ਸਿੰਘ ਪਹਿਲਵਾਨ ਜੀ, ਭਾਈ ਵਿਸਾਖਾ ਸਿੰਘ ਜੀ, ਭਾਈ ਬਿਸ਼ਨ ਸਿੰਘ ਜੀ, ਸ਼ਹੀਦ ਸਾਧੂ ਸਿੰਘ ਜੀ, ਇਹ ਸਾਰੇ ਨਗਰ ਦਦੇਹਰ ਸਾਹਿਬ ਦੇ ਹਨ। ਆਲੇ ਦੁਆਲੇ ਦੇ ਕਿੰਨੇ ਪਿੰਡਾਂ ਹੋਰ ਬੇਅੰਤ ਹੀ ਕੁਰਬਾਨੀਆਂ ਵਾਲੇ ਗੁਰਸਿੱਖ ਹੋਏ ਹਨ, ਪਰ ਸਾਡੇ ਲੋਕ ਉਹਨਾਂ ਕੁਰਬਾਨੀਆਂ ਨੂੰ ਭੁਲਾ ਰਹੇ ਹਨ। ਨੌਜਵਾਨਾਂ ਵਿੱਚ, ਬੱਚਿਆਂ ਅਤੇ ਵੱਡਿਆਂ ਵਿੱਚ ਚੇਤਨਾਵਾਂ ਪੈਦਾ ਕਰਨ ਲਈ ਇੱਕ ਛੋਟਾ ਜਿਹਾ ਯਤਨ ਕੀਤਾ ਗਿਆ। ਦਦੇਹਰ ਸਾਹਿਬ ਦੇ ਗਦਰੀ ਬਾਬਿਆਂ ਨੇ ਜੀਵਨ ਆਧਾਰਿਤ ਇੱਕ ਕਿਤਾਬਚਾ ਤਿਆਰ ਕੀਤਾ ਗਿਆ। ਇਸ ਆਧਾਰਿਤ ਤੇ ਇੱਕ ਛੋਟਾ ਜਿਹਾ ਇਮਤਿਹਾਨ ਅੱਜ ਗੁਰਦੁਆਰਾ ਤਪ ਅਸਥਾਨ ਦਦੇਹਰ ਸਾਹਿਬ ਵਿਖੇ ਰੱਖਿਆ ਗਿਆ। ਬਹੁਤ ਉਤਸ਼ਾਹ ਹੈ ਸਭ ਵਿੱਚ, ਪੜ੍ਹ ਰਹੇ ਹਨ, ਤਿਆਰੀ ਕਰ ਰਹੇ ਹਨ। ਇਹ ਕਾਰਜ ਪਿੰਡ ਦੇ ਨੌਜਵਾਨ ਵੀਰਾਂ ਭੈਣਾਂ ਸਾਂਝੇ ਉੱਦਮ ਸਦਕਾ ਹੋ ਰਿਹਾ ਹੈ। ਇਸ ਕਾਰਜ ਨੂੰ ਨਿਰੰਤਰ ਜਾਰੀ ਰੱਖਣ ਲਈ ਕੋਸ਼ਿਸ਼ ਜਾਰੀ ਹੈ। ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਮੂਹ ਨਗਰ ਨਿਵਾਸੀਆਂ, ਵਿਦੇਸ਼ੀ ਵੀਰ ਭੈਣਾਂ, ਨੌਜਵਾਨ ਬੱਚੇ ਬੱਚੀਆਂ ਸਭ ਦਾ ਧੰਨਵਾਦ।
ਖਾਲਸਾ, ਜਿਹੜਾ ਅੱਜ ਬੱਚਿਆਂ ਵੱਲੋਂ ਸਮਾਗਮ ਕਰਾਇਆ ਗਿਆ ਵਾ ਪੇਪਰ ਦਾ, ਉਸ ਬਾਰੇ ਤੁਹਾਡਾ ਕੀ ਕਹਿਣਾ ਤੇ ਕਿਹੜੇ ਵਿਸ਼ੇ ਤੇ ਕਰਵਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਤਰ੍ਹਾਂ ਜੀ ਕਿ ਜਿਵੇਂ ਜਿਵੇਂ ਅੱਗੇ ਅੱਗੇ ਸਮਾਂ ਬੀਤਦਾ ਜਾ ਰਿਹਾ ਨਾ, ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ। ਅਸੀਂ ਇਹ ਟੈਸਟ ਬੱਚਿਆਂ ਨੂੰ ਪੜ੍ਹਨ ਲਈ, ਇਤਿਹਾਸ ਨਾਲ ਜੋੜਨ ਲਈ, ਗੁਰਬਾਣੀ ਵਾਲੇ ਪਾਸੇ ਮੋੜਨ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਨਗਰ ਦਦੇਹਰ ਸਾਹਿਬ ਦੇ ਇਤਿਹਾਸ ਵਿੱਚ ਬਹੁਤ ਸਾਰੇ ਪੱਖ ਜਿਹੜੇ ਆ ਉਹ ਮੌਜੂਦ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਇਸ ਪਿੰਡ ਤੋਂ ਜਾ ਕੇ ਬਜ਼ੁਰਗਾਂ ਨੇ ਅੰਮ੍ਰਿਤਪਾਨ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਲੜਾਈਆਂ ਵਿੱਚ ਸਾਥ ਦਿੰਦੇ ਰਹੇ। ਪਹਿਲਾ ਜਿਹੜਾ ਸਿੱਖ ਰਾਜ ਕਾਇਮ ਹੋਇਆ, ਉਹਦੇ 'ਚ ਇੱਥੋਂ ਦੇ ਬਜ਼ੁਰਗਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਈ। ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਮਿਸਲਾਂ ਦੇ ਦੌਰਾਨ ਔਰ ਹਰੀ ਸਿੰਘ ਨਲੂਆ ਜੀ ਦੇ ਨਾਲ ਮੁਹਿੰਮਾਂ ਦੇ ਵਿੱਚ ਜਾ ਕੇ ਇਹ ਸਾਰੇ ਬਜ਼ੁਰਗ ਜਿਹੜੇ ਆ ਉਹ ਸਾਥ ਨਿਭਾਉਂਦੇ ਰਹੇ। ਔਰ 1914-15 ਦੇ ਵਿੱਚ ਜਿਹੜੀ ਗਦਰ ਲਹਿਰ ਅਮਰੀਕਾ ਤੋਂ ਸਟਾਕਟਨ ਗੁਰਦੁਆਰੇ ਤੋਂ ਸ਼ੁਰੂ ਹੁੰਦੀ ਆ, ਇਸ ਨਗਰ ਦੇ ਬਜ਼ੁਰਗ ਉੱਥੋਂ ਇਹ ਸਾਰਾ ਕੁਝ ਸ਼ੁਰੂ ਕਰਦੇ ਆ। ਸ੍ਰੀਮਾਨ ਬਾਬਾ ਵਿਸਾਖਾ ਸਿੰਘ ਜੀ, ਇਹਨਾਂ ਦੇ ਸਾਥੀ ਸਨ ਦੂਜੇ ਬਾਬਾ ਜਵਾਲਾ ਸਿੰਘ ਜੀ ਠੱਠੀਆਂ, ਔਰ ਤੀਜਾ ਇਹਨਾਂ ਦਾ ਸਾਥੀ ਇੱਕ ਹੋਰ ਨਾਲ ਰਲਿਆ, ਉਹ ਸੀ ਭਾਈ ਸੰਤੋਖ ਸਿੰਘ ਧਰਦਿਓ। ਇਹਨਾਂ ਤਿੰਨਾਂ ਦੇ ਉਦਮ ਨਾਲ ਇਹ ਸਾਰਾ ਉਪਰਾਲਾ ਸ਼ੁਰੂ ਹੁੰਦਾ ਔਰ ਉੱਥੋਂ ਸਹਿਜ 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 ਇਹ ਸਾਰੇ ਸਾਥੀ ਰਲਦੇ ਆ ਔਰ ਬਾਬਾ ਸੋਹਣ ਸਿੰਘ ਭਕਨਾ ਜੀ ਨੂੰ ਗਦਰ ਲਹਿਰ ਦਾ ਮੁਖੀ ਥਾਪ ਕੇ, ਪ੍ਰਧਾਨ ਥਾਪ ਕੇ ਤੇ ਇਹ ਪੰਜਾਬ ਵੱਲ ਨੂੰ ਆਉਂਦੇ ਆ। ਔਰ ਮੈਂ ਇਸ ਦੌਰਾਨ ਪੜ੍ਹਦਿਆਂ ਹੋਇਆਂ ਦੇਖਿਆ ਕਿ ਬਾਬਾ ਜੀ ਨੇ ਬਹੁਤ ਲੰਬੀਆਂ ਜੇਲ੍ਹਾਂ ਕੱਟੀਆਂ, ਬੜਾ ਸਾਰਾ ਤਸ਼ੱਦਦ ਝੱਲਿਆ। ਲਗਭਗ 15 ਸਾਲ ਜਿਹੜਾ ਆ ਉਹ ਬਾਬਾ ਜੀ ਨੇ ਇਸੇ ਤਰ੍ਹਾਂ ਹੀ ਇਹਨਾਂ ਮੁਸ਼ਕਲਾਂ ਦੇ ਵਿੱਚ ਗੁਜ਼ਾਰਿਆ ਹੈ। ਔਰ ਇਹਨਾਂ ਮੁਸ਼ਕਲਾਂ ਨੂੰ ਝੱਲਦਿਆਂ ਹੀ ਉਹਨਾਂ ਨੇ ਜਿਹੜਾ ਸਰੀਰਕ ਉਹਨਾਂ ਨੂੰ ਰੋਗ ਲੱਗਿਆ ਤਪਦਿਕ ਦਾ, ਔਰ ਉਸੇ ਕਾਰਨ ਸਹਿਜ ਸਹਿਜ ਸਰੀਰ ਭਾਵੇਂ ਲਗਾਤਾਰ ਕਮਜ਼ੋਰ ਹੋ ਰਿਹਾ ਸੀਗਾ, ਲੇਕਿਨ ਫਿਰ ਵੀ ਉਹਨਾਂ ਨੇ ਜੱਦੋ-ਜਹਿਦ ਜਾਰੀ ਰੱਖੀ ਔਰ ਬਹੁਤ ਸਾਰਾ ਪ੍ਰਬੰਧ ਜਿਹੜਾ ਉਹਨਾਂ ਨੇ ਜੇਲ੍ਹਾਂ 'ਚ ਜਾ ਕੇ ਮੁਲਾਕਾਤਾਂ ਵੀ ਕੀਤੀਆਂ, ਜਿਹੜੇ ਜੇਲ੍ਹਾਂ ਵਿੱਚ ਬੰਦ ਸਨ ਸਾਥੀ, ਉਹਨਾਂ ਦੇ ਪਰਿਵਾਰਾਂ ਨੂੰ ਸੰਭਾਲਣ ਲਈ ਵੀ ਉੱਦਮ ਉਪਰਾਲਾ ਕੀਤਾ। ਸੋ ਇਹ ਸਾਰਾ ਦੱਸਣ ਲਈ ਅਸੀਂ ਇਹ ਸਾਰਾ ਯਤਨ ਕੀਤਾ ਹੈ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਨੌਜਵਾਨ ਹੈ, ਬਜ਼ੁਰਗਾਂ ਨੂੰ ਤਾਂ ਭਾਵੇਂ ਪਤਾ ਹੈ ਕਿਉਂਕਿ ਕੁਝ ਬਾਬਾ ਜੀ ਦੇ ਨਾਲ ਵੀ ਵਿਚਰਦੇ ਰਹੇ, ਦਰਸ਼ਨ ਇਹਨਾਂ ਨੇ ਕੀਤੇ ਨੇ, ਔਰ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਸਾਡੇ ਬੱਚੇ ਜਿਹੜੇ ਆ, ਨੌਜਵਾਨ ਆ, ਉਹ ਲਗਾਤਾਰ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਆ ਔਰ ਉਹਨਾਂ ਨੂੰ ਇਹ ਸਾਰਾ ਕੁਝ ਤਰੋ-ਤਾਜ਼ਾ ਕਰਨ ਲਈ, ਉਹਨਾਂ ਦੇ ਦਿਮਾਗ 'ਚ ਬਿਠਾਉਣ ਲਈ ਇਹ ਸਾਰਾ ਉਪਰਾਲਾ ਜਿਹੜਾ ਉਹ ਨਗਰ ਨਿਵਾਸੀਆਂ ਵੱਲੋਂ ਰਲ ਕੇ ਸਾਰਾ ਕੀਤਾ ਗਿਆ। ਇਹਦੇ 'ਚ ਲਗਭਗ ਚਾਰ ਪੰਜ ਸਕੂਲਾਂ ਨੇ ਭਾਗ ਲਿਆ ਜੀ, ਤਾਂ ਇਹਦੇ 'ਚ 200 ਤੋਂ ਉੱਤੇ ਬੱਚਿਆਂ ਨੇ ਜਿਹੜਾ ਉਹ ਭਾਗ ਲਿਆ।